ਸ਼ੁਰੂਆਤ ਹੋਲੇ ਮਹੱਲੇ ਦੀ ਖਬਰ ਤੋਂ ਕਰ ਲੈਂਦੇ ਹਾਂ। ਹੋਲੇ ਮਹੱਲੇ ਦੇ ਦੂਜੇ ਪੜਾਅ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਤਾਂ ਸ੍ਰੀ ਅਨੰਦਪੁਰ ਸਾਹਿਬ 'ਚ ਅਖੰਡ ਪਾਠ ਸਾਹਿਬ ਦੀ ਆਰੰਭਤਾ ਅੱਜ ਹੋਵੇਗੀ। 26 ਮਾਰਚ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਤਾਂ ਦੂਜੇ ਪੜਾਅ ਦੀ ਸ਼ੁਰੂਆਤ ਹੋ ਚੁੱਕੀ ਹੈ। ਸ੍ਰੀ ਅਨੰਦਪੁਰ ਸਾਹਿਬ 'ਚ ਅਖੰਡ ਪਾਠ ਸਾਹਿਬ ਦੀ ਆਰੰਭਤਾ ਕੀਤੀ ਜਾਏਗੀ, ਤਾਂ ਉੱਥੇ ਹੀ 26 ਮਾਰਚ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਤਾਂ ਇਸ ਤੋਂ ਪਹਿਲਾਂ ਕੀਰਤਪੁਰ ਸਾਹਿਬ ਵਿਖੇ ਪਹਿਲੇ ਪੜਾਅ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦੀ ਕਿ ਬੀਤੇ ਦਿਨ ਹੀ ਸਮਾਪਤੀ ਹੋਈ। ਤਾਂ ਉਸ ਦੇ ਚਲਦਿਆਂ ਹੀ ਦੂਜੇ ਪੜਾਅ ਦੀ ਸ਼ੁਰੂਆਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋ ਚੁੱਕੀ ਹੈ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੀ ਇੱਥੇ ਆਰੰਭਤਾ ਕੀਤੀ ਜਾਏਗੀ। 26 ਮਾਰਚ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਤਾਂ ਹੋਲੇ ਮਹੱਲੇ ਦੇ ਦੂਜੇ ਪੜਾਅ ਦੀ ਸ਼ੁਰੂਆਤ ਹੋਈ ਹੈ। ਸ੍ਰੀ ਅਖੰਡ ਪਾਠ ਸਾਹਿਬ ਦੀ ਸ਼ੁਰੂਆਤ ਕੀਤੀ ਜਾਵੇਗੀ। 26 ਮਾਰਚ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਤਾਂ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਹੋਲੇ ਮਹੱਲੇ ਦੇ ਦੂਜੇ ਪੜਾਅ ਦੀ ਸ਼ੁਰੂਆਤ ਹੋਈ ਹੈ। ਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਵੇਗੀ। ਇਸੇ ਖਬਰ ਤੇ ਵਧੇਰੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਪ੍ਰੀਤ ਸਿੰਘ ਗਰਾਊਂਡ ਜ਼ੀਰੋ ਤੋਂ ਮੇਰੇ ਨਾਲ ਬਣ ਚੁੱਕੇ ਨੇ। ਤਾਂ ਜੀ ਗੁਰਪ੍ਰੀਤ, ਇਸ ਵਕਤ ਤੁਸੀਂ ਖਾਲਸੇ ਦੀ ਧਰਤੀ ਤੇ ਮੌਜੂਦ ਹੋ, ਕਿਹੋ ਜਿਹੇ ਰੰਗ ਇੱਥੇ ਵੇਖਣ ਨੂੰ ਮਿਲ ਰਹੇ, ਕੀ ਕੁਝ ਤਸਵੀਰਾਂ ਨੇ, ਸਾਡੇ ਦਰਸ਼ਕਾਂ ਤੱਕ ਜ਼ਰੂਰ ਸਾਂਝਾ ਕਰੋ।
ਸੋ ਕਹਿੰਦੇ ਔਰਨ ਕੀ ਹੋਲੀ ਮਮ ਹੋਲਾ, ਇਸੇ ਮੱਦੇ ਨਜ਼ਰ ਜਿਹੜਾ ਹੈ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ ਤੇ ਮੇਰੇ ਬਿਲਕੁਲ ਬੈਕ ਸਾਈਡ ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ ਕਿ ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਇੱਥੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ 3 ਦਿਨ ਦਾ ਜਿਹੜਾ ਇਹ ਹੋਲਾ ਮਹੱਲਾ ਦੂਸਰੇ ਪੜਾਅ ਤਹਿਤ ਜਿਹੜਾ ਇਹ ਚੱਲਣਾ ਹੈ, ਉਸ ਦੀ ਅੱਜ ਤੋਂ ਹੁਣ ਥੋੜੇ ਸਮੇਂ ਬਾਅਦ ਜਿਹੜੀ ਆਰੰਭਤਾ ਅਖੰਡ ਪਾਠ ਸਾਹਿਬ ਦੀ ਹੋ ਜਾਣੀ ਹੈ। ਤਾਂ 26 ਨੂੰ ਜਦੋਂ ਨਗਰ ਕੀਰਤਨ ਨਿਕਲੇਗਾ, ਨਗਰ ਕੀਰਤਨ ਸਜਾਇਆ ਜਾਏਗਾ, ਯਾਨੀ ਕਿ ਮਹੱਲਾ ਕੱਢਿਆ ਜਾਏਗਾ ਨਿਹੰਗ ਸਿੰਘ ਜਥੇਬੰਦੀਆਂ ਦੁਆਰਾ, ਤਾਂ ਉਸ ਮੌਕੇ ਤੇ ਗੱਤਕੇ ਜੌਹਰ ਤਮਾਮ ਜਿਹੜੀਆਂ ਸਾਰੀਆਂ ਚੀਜ਼ਾਂ ਹੋਣਗੀਆਂ ਖਾਲਸਾਈ ਰੂਪੀ, ਉਹ ਦੇਖਣ ਵਾਲੀਆਂ ਹੋਣਗੀਆਂ। ਸੋ ਤਸਵੀਰਾਂ ਨੇ ਜਿਹੜੀਆਂ ਉਹ ਦਿਖਾਈਆਂ ਜਾਣ, ਕਿਉਂਕਿ ਵਿਸ਼ੇਸ਼ ਤੌਰ ਤੇ ਜਿਹੜਾ ਇਹ ਅੱਜ ਇੱਥੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਜਿਹੜਾ ਉਹ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ 3 ਦਿਨ ਹੋਲਾ ਮਹੱਲਾ ਜਿਸ ਦੀ ਕਿ ਹੁਣ ਤੋਂ ਥੋੜੇ ਸਮੇਂ ਬਾਅਦ ਜਿਹੜੀ ਹੈ ਅਖੰਡ ਪਾਠ ਦੀ ਜਿਹੜੀ ਆਰੰਭਤਾ ਹੈ ਉਹ ਵੀ ਹੋ ਜਾਣੀ ਹੈ। ਤਾਂ ਅਖੰਡ ਪਾਠ ਦੇ ਜਿਹੜੇ ਪਾਠਾਂ ਦੇ ਭੋਗ ਨੇ ਉਹ 26 ਤਰੀਕ ਨੂੰ ਯਾਨੀ ਕਿ ਹੋਲੇ ਮਹੱਲੇ ਦਿਨ ਜਿਹੜੇ ਪਾਏ ਜਾਣਗੇ। ਤੇ ਪਾਠ ਭੋਗ ਦੇ ਉਪਰੰਤ ਉਸ ਤੋਂ ਬਾਅਦ ਜਿਹੜਾ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤਹਿਤ ਹੁੰਦਾ ਹੋਇਆ ਚਰਨ ਗੰਗਾ ਸਟੇਡੀਅਮ ਜਿਹੜਾ ਜਾ ਕੇ ਉਹ ਸਮਾਪਨ ਹੋਏਗਾ, ਉੱਥੇ ਜੌਹਰ ਦਿਖਾਏ ਜਾਣਗੇ। ਤੇ ਸਾਡੇ ਨਾਲ ਉਰੇ ਹੋਰ ਵੀ ਜਿਹੜੇ ਸਿੰਘ ਸਾਹਿਬ ਨੇ ਉਹ ਵੀ ਜਿਹੜੇ ਹਾਜ਼ਰ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਦੂਰੋਂ ਦੂਰੋਂ ਜਿਹੜੀ ਸੰਗਤ ਆ ਉਹ ਇੱਥੇ ਆਈ ਹੋਈ ਹੈ। ਸੋ ਮੈਂ ਕੈਮਰਾਮੈਨ ਕਹੂੰਗਾ ਕਿ ਨਾਲ ਨਾਲ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਖਾਲਸਾ ਜੀ, ਅੱਜ ਹੋਲੇ ਮਹੱਲੇ ਤੇ ਆਏ ਹੋ ਤੇ ਕੀ ਕੁਝ ਖਾਸ ਹੈ, ਕਿਉਂਕਿ ਹਮੇਸ਼ਾ ਹੀ ਆਏ ਸਾਲ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀ ਹੈ।
ਵੈਸੇ ਮੈਂ ਗੁਰੂ ਦੇ ਲੜ ਤਾਂ ਲੱਗਿਆ ਵਾਂ। ਮੈਂ ਦੱਸਣਾ ਚਾਹੁੰਦਾ ਵੀ ਮੈਂ ਆਪਦੇ ਪਿੰਡ ਬਾਰੇ ਦੱਸਾਂ ਮਾੜਾ ਜਿਹਾ। ਮੇਰਾ ਪਿੰਡ ਹੈਗਾ ਹਿੰਮਤਪੁਰਾ ਨਗਰ, ਤਹਿਸੀਲ ਨਿਹਾਲ ਸਿੰਘ ਵਾਲੇ ਚ ਆਉਂਦਾ, ਜ਼ਿਲ੍ਹੇ ਮੋਗੇ ਦੇ ਵਿੱਚ ਆਉਂਦਾ ਜੀ। ਮੈਂ ਕਾਫੀ ਯਾਤਰਾ ਤੇ ਯਾਨੀ ਦੂਰ ਤੱਕ ਘੁੰਮਦਾ ਰਹਿੰਦਾ, ਮੈਂ ਕੁੰਭ ਤੇ ਵੀ ਗਿਆ, ਪਰ ਉਹਦੇ ਨਾਲ ਮੈਂ ਵੱਖਰਾ ਦੱਸਣਾ ਚਾਹੁੰਦਾ ਇੱਥੋਂ ਦਾ ਵੀ ਇੰਨਾ ਮੈਂ ਇਕੱਠ ਨਹੀਂ ਕਦੇ ਦੇਖਿਆ। ਉੱਥੇ ਪੂਰਾ ਵਰਲਡ ਦਾ ਇਕੱਠ ਹੁੰਦਾ, ਇੱਥੇ ਆਪਾਂ ਕਹਿ ਸਕਦੇ ਹਾਂ ਵੀ ਪੂਰੇ ਪੰਜਾਬ ਦਾ ਜ਼ਿਆਦਾ ਹੈਗਾ। ਤੇ ਹੁਣ ਜਿਵੇਂ ਮੈਨੂੰ ਇੱਕ ਕੋਈ ਫੌਜੀ ਵੀਰ ਮਿਲਿਆ ਇੱਥੇ, ਜੰਮੂ ਤੋਂ ਆ ਰਿਹਾ, ਕੋਈ ਹਿਮਾਚਲ ਤੋਂ ਆ ਰਿਹਾ, ਕੋਈ ਕਹਿ ਲਓ ਵੀ ਆਪਾਂ ਕਹਿ ਯੂਪੀ ਤੋਂ ਆ ਰਿਹਾ। ਪਰ ਸੰਗਤਾਂ ਦੇ ਵਿੱਚ ਜਦੋਂ ਮੈਂ ਵਿਚਰਦਾ, ਚਲੋ ਗੁਰੂ ਵਾਲਾ ਹੋਣ ਦੇ ਨਾਂ ਤੇ ਮੈਂ ਕਹਿੰਦਾ ਵੀ ਬੜਾ ਪਿਆਰ ਮਿਲਦਾ। ਜੋ ਵੀ ਬੱਚੇ ਬੱਚੀਆਂ ਜੋ ਕੋਈ ਵੀ ਮਿਲਦਾ, ਜਿਹੜਾ ਭਰਾ ਸਿੰਘ ਮਿਲਦਾ ਜਾਂ ਜਿਹਦਾ ਅੰਮ੍ਰਿਤ ਛਕਿਆ, ਉਹ ਤਾਂ ਸਾਨੂੰ ਫਤਿਹ ਬੁਲਾਉਂਦਾ ਹੀ ਬੁਲਾਉਂਦਾ। ਜਿਹੜਾ ਸਿੰਘ ਨਹੀਂ ਵੀ ਮੰਨ ਲਓ ਸਜਿਆ ਵਾ, ਉਹ ਤੋਂ ਵੀ ਸਾਨੂੰ ਬੜਾ ਪਿਆਰ ਮਿਲਦਾ। ਇਹ ਮੇਰੇ ਨਾਲ ਆਪਦਾ ਹਕੀਕਤ ਹੋ ਰਿਹਾ।
ਸੋ ਖਾਸ ਤੌਰ ਤੇ ਖਾਲਸਾ ਜੀ, ਜਿਵੇਂ ਹੋਲੇ ਮਹੱਲੇ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਗੁਰੂ ਪਾਤਸ਼ਾਹ ਦੇ ਟਾਈਮ ਜਿਹੜੇ ਜੰਗੀ ਅਭਿਆਸ ਸੀ ਉਹ ਕਰਵਾਏ ਜਾਂਦੇ ਸੀਗੇ, ਉਸ ਦੇ ਮੱਦੇਨਜ਼ਰ ਮਹੱਲਾ ਕੱਢਿਆ ਜਾਂਦਾ ਸੀ, ਤਾਂ ਉਸ ਬਾਰੇ ਵੀ ਥੋੜ੍ਹਾ ਜਿਹਾ ਜਿਹੜਾ ਚਾਨਣਾ ਪਾਓ, ਕਿਉਂਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸੇਧ ਲੈਣ ਦੀ ਬਹੁਤ ਜ਼ਿਆਦਾ ਲੋੜ ਹੈ ਤਾਂ ਜੋ ਉਹ ਚੰਗੇ ਕੰਮ ਤੇ ਲੱਗਣ, ਗੁਰੂ ਦੇ ਲੜ ਲੱਗਣ।
ਜਿੰਨਾ ਕੁ ਹੁੰਦਾ ਮੈਂ ਦੱਸਣਾ ਚਾਹੁੰਦਾ ਵੀ ਮੈਂ ਜਿੰਨਾ ਕੁ ਪੜ੍ਹਿਆ, ਜਿੰਨਾ ਕੁ ਮੈਂ ਚਲੋ ਮੈਂ ਅਣਜਾਣ ਜਿਹਾ ਹੀ ਬੰਦਾ, ਗੁਰੂ ਦਾ ਇੱਕ ਮੈਂ ਸੇਵਾਦਾਰ ਹਾਂ ਕਹਿ ਲਓ, ਜਿੰਨੀ ਕੁ ਮੈਨੂੰ ਨੌਲੇਜ ਹੈਗੀ ਆ। ਮੈਂ ਇੱਕ ਕਿਤਾਬ ਪੜ੍ਹੀ ਸੀ, ਅਸੀਂ ਅੰਮ੍ਰਿਤਸਰ ਸੀਗੇ, ਆਪਣੇ ਭਾਈ ਅੰਮ੍ਰਿਤਪਾਲ ਦੇ ਆਪਣੇ ਧਰਨੇ ਤੇ ਬੈਠੇ ਸੀਗੇ, ਉਹਦੇ ਇੱਕ ਹੋਲੇ ਮਹੱਲੇ ਬਾਰੇ ਮੈਂ ਬੱਸ ਤੇ ਬੈਠਾ ਕੇ ਸ਼ਬਦ ਮੰਨ ਲਓ ਪੜ੍ਹ ਰਿਹਾ ਸੀਗਾ ਵੀ ਇਹ ਕਹਿਣ ਦਾ ਮਤਲਬ ਜਿਹੜੀ ਆਪਣੀ ਹੋਲੀ ਸੀਗੀ, ਹੋਲੀ ਮਾੜੀ ਨਹੀਂ, ਹੋਲੀ ਤੋਂ ਬਾਅਦ ਹੋਲਾ ਬਣਿਆ। ਆਪਣੇ ਨਿਹੰਗ ਸਿੰਘ ਜੀ ਵੀ ਆ ਗਏ, ਇਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਊ ਵੀ ਹੋਲੀ ਦੇ ਵਿੱਚ ਕੁਛ ਸ਼ਰਾਰਤੀ ਅਨਸਰ ਉਹ ਜਾਣੀ ਉਹਨੂੰ ਖਰਾਬ ਕਰਨ ਲੱਗੇ ਸੀਗੇ। ਜਿਵੇਂ ਉਹਨਾਂ ਟਾਈਮਾਂ ਦੇ ਵਿੱਚ ਗੱਡੇ ਸੀਗੇ ਜਾਂ ਕੋਈ ਵਾਹਣ ਸੀ, ਉਹਨਾਂ ਦਾ ਗਲੀਸ ਲਾ ਦੇਣਾ। ਫਿਰ ਉਹ ਖਾਲਸੇ ਨੇ ਜਾਣੀ ਜੇ ਕਹਿਣ ਦਾ ਮਤਲਬ ਖਾਲਸੇ ਦੇ ਤਿਉਹਾਰ ਵੱਖਰੇ ਨਹੀਂ ਹੈਗੇ। ਜਿਵੇਂ ਆਪਾਂ ਕਹਿ ਲਓ ਵੀ ਦੀਵਾਲੀ ਸਾਡੀ ਸਾਂਝੀ ਆ, ਹੋਲੀ ਆ, ਹੋਲੀ ਹਿੰਦੂ ਧਰਮ ਦੇ ਵਿੱਚ ਹੈ, ਠੀਕ ਆ, ਸਹੀ ਚੱਲਣੀ ਚਾਹੀਦੀ ਆ। ਹੋਲੀ ਤੋਂ ਅਗਲਾ ਦਿਨ ਹੋਲਾ ਹੁੰਦਾ, ਦੀਵਾਲੀ ਤੋਂ ਅਗਲਾ ਦਿਨ ਦਿਵਾਲਾ ਹੁੰਦਾ। ਉਹ ਕਹਿਣ ਦਾ ਮਤਲਬ ਖਾਲਸਾ ਥੋੜ੍ਹਾ ਜਿਹਾ ਨਿਆਰਾ ਵੀ ਆ, ਵੱਖਰਾ ਵੀ ਆ, ਸਾਰੇ ਧਰਮਾਂ ਦਾ ਸਤਿਕਾਰ ਵੀ ਕਰਦਾ ਤੇ ਉਹਦੇ ਵਿੱਚ ਵਿਲੱਖਣਤਾ ਹੈ। ਵਿਲੱਖਣਤਾ ਦੱਸਦੇ ਆ ਵੀ ਜੇ ਆਪਾਂ ਗੱਲ ਕਰੀਏ ਵੀ ਦੁਸਹਿਰਾ, ਜਿਹੜਾ ਦੁਸਹਿਰਾ ਮਨਾਇਆ ਜਾਂਦਾ, ਮੈਂ ਥੋੜ੍ਹਾ ਪਿੱਛੇ ਜਾਵਾਂ, ਦੁਸਹਿਰਾ ਵੀ ਇੱਕ ਦੇਖੋ ਉਹ ਸਾਡਾ ਸ਼ਾਸਤਰਾਂ ਦਾ ਦੁਸਹਿਰਾ ਹੁੰਦਾ। ਮੈਂ ਗੱਲ ਉੱਥੇ ਲਿਆਉਣੀ ਚਾਹੁੰਦਾ ਵੀ ਜਿਹੜਾ ਇਹ ਹੋਲਾ ਮਹੱਲਾ ਕੱਢਿਆ ਜਾਂਦਾ, ਉੱਥੇ ਅਸੀਂ ਇੱਕ ਤਾਂ ਆਪਦੇ ਸਿੰਘ ਸਾਰੇ ਇਕੱਠੇ ਹੋ ਜਾਂਦੇ ਹਾਂ, ਇੱਕ ਦੂਜੇ ਨੂੰ ਮਿਲਦੇ ਹਾਂ, ਤੇ ਅਗਲਾ ਸਾਡਾ ਉਹ ਇੱਕ ਸ਼ਾਸਤਰਾਂ ਦਾ ਕਹਿ ਲਓ ਪ੍ਰਦਰਸ਼ਨ ਵੀ ਹੁੰਦਾ। ਉਹ ਸਾਡਾ ਕਹਿਣ ਦਾ ਮਤਲਬ ਸੀ ਉਹਨੂੰ ਕਹਿੰਦੇ ਵੀ ਹੋਲਾ ਮਹੱਲਾ, ਮਹੱਲੇ ਦੇ ਵਿੱਚ ਉਹ ਸਾਡਾ ਜੈਕਾਰਿਆਂ ਦੇ ਨਾਲ ਉਹ ਸ਼ਾਸਤਰਾਂ ਨਾਲ ਕੱਢਿਆ ਜਾਂਦਾ।
ਉਹ ਬਿਲਕੁਲ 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 ਬਿਲਕੁਲ। ਸ਼ੁਕਰੀਆ, ਸ਼ੁਕਰੀਆ ਖਾਲਸਾ ਜੀ, ਸ਼ੁਕਰੀਆ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ। ਸੋ ਨਾਲ ਨਾਲ ਤਸਵੀਰਾਂ ਵੀ ਜਿਹੜੀਆਂ ਨੇ, ਮੈਂ ਕੈਮਰਾਮੈਨ ਤੇਜਿੰਦਰ ਨੂੰ ਕਹੂੰਗਾ ਕਿ ਦਿਖਾਈਆਂ ਜਾਣ ਕਿ ਪੂਰਾ ਜਿਹੜਾ ਹੈ ਗੁਰੂ ਘਰ ਸਜਾਇਆ ਹੋਇਆ ਫੁੱਲਾਂ ਦੇ ਨਾਲ, ਤੇ ਤੁਸੀਂ ਸਜਾਵਟ ਦੇਖ ਪਾ ਰਹੇ ਹੋ ਕਿ ਦੂਰ ਦੂਰ ਜਿਹੜੀ ਸੰਗਤ ਹੈ ਉਹ ਜ਼ਰੂਰ ਜਿਹੜੀ ਇੱਥੇ ਪਹੁੰਚ ਰਹੀ ਹੈ। ਸੋ 3 ਦਿਨ ਜਿਹੜਾ ਇਹ ਸਮਾਗਮ ਚੱਲਣਾ, ਹਾਲਾਂਕਿ ਦੂਸਰੇ ਪੜਾਅ ਤਹਿਤ ਅੱਜ ਦੀ ਜਿਹੜੀ ਹੈ ਸ਼ੁਰੂਆਤੀ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਹੋਲੇ ਮਹੱਲੇ ਦੇ ਜਿਹੜੇ ਰੰਗ ਨੇ, ਖਾਲਸਾਈ ਰੰਗ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਜੰਗੀ ਅਭਿਆਸ ਜਦੋਂ ਕਰਵਾਏ ਜਾਂਦੇ ਸਨ ਮਹਾਰਾਜ ਦੇ ਟਾਈਮ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਚੀਜ਼ ਹੁੰਦੀ ਸੀ ਕਿ ਹਮੇਸ਼ਾ ਉਸ ਤੋਂ ਜਿਹੜੀ ਹੈ ਸੇਧ ਮਿਲਦੀ ਸੀ। ਤਾਂ ਇਸ ਦੇ ਨਾਲ ਹੀ ਮੇਰੇ ਨਾਲ ਮੇਰੀ ਸਹਿਯੋਗੀ ਪਵਿੱਤ ਵੀ ਨੇ। ਸੋ ਪਵਿੱਤ ਵੀ ਅੱਜ ਤੁਹਾਨੂੰ ਹੋਲੇ ਮਹੱਲੇ ਬਾਰੇ ਜਿਹੜਾ ਜਾਣਕਾਰੀ ਜ਼ਰੂਰ ਸਾਂਝੀ ਕਰਨਗੇ। ਸੋ ਪਵਿੱਤ, ਅੱਜ ਖਾਸ ਤੌਰ ਤੇ ਆਪਾਂ ਇੱਥੇ ਹੋਲੇ ਮਹੱਲੇ ਤੇ ਪਹੁੰਚੇ ਤੇ ਆਪਾਂ ਸਾਰੇ ਦੇਖ ਰਹੇ ਹਾਂ ਕਿ ਰੰਗ ਬਹੁਤ ਵੱਖਰੇ ਨੇ, ਸਾਰੇ ਖਾਲਸਾਈ ਰੂਪ ਦੇ ਵਿੱਚ ਰੰਗੇ ਹੋਏ ਨੇ।
ਜੀ ਬਿਲਕੁਲ ਗੁਰਪ੍ਰੀਤ, ਦੇਖੋ ਅੱਜ ਕਹਿ ਸਕਦੇ ਹਾਂ ਕਿ ਹਵਾ ਦੇ ਵਿੱਚ ਹੀ ਉਹ ਚੀਜ਼ ਜਿਹੜੀ ਉਹ ਮਹਿਸੂਸ ਹੋ ਰਹੀ ਹੈ ਕਿ ਇੰਨੀ ਪਾਵਨ ਧਰਤੀ ਤੇ ਅਸੀਂ ਪਹੁੰਚੇ ਹਾਂ ਐਂਡ ਅੱਜ ਦਾ ਦਿਨ ਬਹੁਤ ਹੀ ਖਾਸ ਹੈ ਕਿਉਂਕਿ ਅੱਜ ਹੋਲੇ ਮਹੱਲੇ ਦੀ ਜਿਹੜੀ ਸ਼ੁਰੂਆਤ ਹੈ ਉਹ ਹੋਣ ਜਾ ਰਹੀ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਜ਼ਰੂਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਵੇਰ ਤੋਂ ਹੀ ਜੋ ਸੰਗਤਾਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ। ਅੱਜ ਬਹੁਤ ਹੀ ਜ਼ਿਆਦਾ ਖਾਸ ਦਿਨ ਹੈ ਕਿਉਂਕਿ ਅੱਜ ਹੋਲੇ ਮਹੱਲੇ ਦੀ ਸ਼ੁਰੂਆਤ ਜਿਹੜੀ ਹੈ ਉਹ ਹੋਈ ਹੈ। 3 ਦਿਨ ਤੱਕ ਇਹ ਹੋਲਾ ਮਹੱਲਾ ਜਿਹੜਾ ਲਗਾਤਾਰ ਇਸ ਤਰੀਕੇ ਦੇ ਨਾਲ ਚੱਲਦਾ ਰਹੂਗਾ ਤੇ ਤੁਸੀਂ ਜੈਕਾਰੇ ਜਿਹੜੇ ਉਹ ਸੁਣ ਸਕਦੇ ਹੋ। ਨਿਹੰਗ ਸਿੰਘ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ, ਇਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਅੱਜ ਹੋਲੇ ਮਹੱਲੇ ਦੀ ਸ਼ੁਰੂਆਤ ਹੋਈ ਹੈ। ਨਿਹੰਗ ਸਿੰਘਾਂ ਨੇ ਸਪੈਸ਼ਲੀ ਇਸ ਚੀਜ਼ ਨੂੰ ਜਿਹੜਾ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ। ਕਿਵੇਂ ਲੱਗ ਰਿਹਾ ਅੱਜ ਪਹਿਲਾ ਦਿਨ ਹੈ ਹੋਲੇ ਮਹੱਲੇ ਦਾ?
ਬਹੁਤ ਵਧੀਆ ਲੱਗਦਾ।
ਤੇ ਕੀ ਕੁਝ ਖਾਸ ਜਿਹੜਾ 3 ਦਿਨਾਂ ਦੇ ਵਿੱਚ ਅੱਜ ਇੱਥੇ ਦੇਖਣ ਨੂੰ ਮਿਲੇਗਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ?
ਮੇਲਾ ਬਹੁਤ ਵਧੀਆ ਚੱਲਣ ਡਿਆ ਵਾ।
ਜੀ, ਤੇ ਅੱਜ ਹੀ ਆਏ ਹੋ ਤੁਸੀਂ?
ਹਾਂਜੀ। ਹਾਂਜੀ, ਅੱਜ ਹੀ ਆਏ।
ਤੇ ਕੀ ਕੁਝ ਖਾਸ ਚੀਜ਼ਾਂ ਹੋਲੇ ਮਹੱਲੇ ਦੇ ਵਿੱਚ ਦੇਖਣ ਨੂੰ ਜੋ ਸੰਗਤਾਂ ਪਹੁੰਚਣਗੀਆਂ ਉਹਨਾਂ ਨੂੰ ਮਿਲ?
ਬਹੁਤ ਮੇਲਾ ਭਰਿਆ ਜੀ।
ਜੀ, ਤੇ ਤੁਸੀਂ ਦੇਖਿਆ ਕਿ ਕੁਝ ਨੌਜਵਾਨ ਵੀਰ ਵੀ ਇੱਥੇ ਪਹੁੰਚੇ ਨੇ, ਇਹਨਾਂ ਦੇ ਨਾਲ ਵੀ ਗੱਲ ਕਰਦੇ ਆ।
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਮਾਨਸਾ ਤੋਂ।
ਮਾਨਸਾ ਤੋਂ ਆਏ ਹੋ।
ਹਾਂਜੀ।
ਤੇ ਪਹਿਲੀ ਵਾਰੀ ਆਏ ਹੋ ਹੋਲਾ ਮਹੱਲਾ ਜਾਂ ਆਉਂਦੇ ਰਹਿੰਦੇ ਹੋ?
ਪਹਿਲੀ ਵਾਰ ਆਏ ਜੀ।
ਪਹਿਲੀ ਵਾਰੀ ਆਏ ਹੋ।
ਹਾਂਜੀ।
ਤੇ ਕਿੰਨੀ ਕੁ ਕਿੱਦਾਂ ਦਾ ਲੱਗ ਰਿਹਾ ਫਿਰ ਪਹਿਲੀ ਵਾਰੀ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਜ ਹੀ ਆਏ ਹੋ?
ਅੱਜ ਹੀ ਆਏ, ਕੱਲ੍ਹ ਆਏ ਸੀ ਜੀ, ਅੱਜ ਆਏ, ਮੰਨ ਵੀ ਰਾਤ ਨੂੰ ਆਏ ਸੀ ਕੱਲ੍ਹ।
ਅੱਜ ਮੱਥਾ ਟੇਕਣ ਦੇ ਲਈ ਇੱਥੇ ਪਹੁੰਚੇ ਹੋਏ ਹੋ।
ਹਾਂਜੀ।
ਤੇ ਤੁਸੀਂ ਦੇਖ ਰਹੇ ਹੋ ਕਿ ਜੈਕਾਰਿਆਂ ਦੀ ਆਵਾਜ਼ ਸਵੇਰ ਤੋਂ ਹੀ ਜਿਹੜੀ ਹੈ ਇੱਥੇ ਦੇਖਣ ਨੂੰ ਮਿਲ ਰਹੀ ਹੈ। ਜਿਹੜੇ ਦਰਸ਼ਨ ਕਰਨ ਦੇ ਲਈ ਜੋ ਲੋਕੀ ਨੇ ਉਹ ਇੱਥੇ ਪਹੁੰਚ ਰਹੇ ਨੇ, ਸ਼ਰਧਾਲੂ ਪਹੁੰਚ ਰਹੇ ਨੇ। ਸੰਗਤਾਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਸੰਖਿਆ ਦੇ ਵਿੱਚ ਇੱਥੇ ਪਹੁੰਚੀ ਹੋਈਆਂ ਨੇ। ਗੁਰਪ੍ਰੀਤ, ਹੋਰ ਕੀ ਕੁਝ ਤੁਸੀਂ ਖਾਸ ਹੋਲੇ ਮਹੱਲੇ ਬਾਰੇ ਦੱਸਣਾ ਚਾਹੋਗੇ ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਇਸ ਦਿਨ ਦੀ ਬਹੁਤ ਜ਼ਿਆਦਾ ਜੋ ਹੈ ਮਹੱਤਤਾ ਹੈ?
ਦੇਖੋ, ਵਿਸ਼ੇਸ਼ ਤੌਰ ਤੇ ਪਵਿੱਤ, ਇਹ ਵੀ ਗੱਲ ਸਮਝਣ ਦੀ ਲੋੜ ਹੈ ਕਿ ਜ਼ਿਆਦਾਤਰ ਹੋਲੇ ਮਹੱਲੇ ਦੇ ਜਿਹੜੇ ਲੋਕ ਸੰਗਤ ਪਹੁੰਚਦੀ ਹੈ, ਉਹਨਾਂ ਨੂੰ ਹੋਲੇ ਮਹੱਲੇ ਦਾ ਮਹੱਤਵ ਨਹੀਂ ਪਤਾ ਕਿ ਮੁਹੱਲਾ ਜਦੋਂ ਸਜਾਇਆ ਜਾਂਦਾ ਤਾਂ ਉਸ ਦਾ ਕੀ ਮਹੱਤਵ ਹੈ। ਹਾਲਾਂਕਿ ਬੀਬੀ ਜੀ ਵੀ ਨੇ, ਦੇਖੋ ਬਜ਼ੁਰਗ ਨੇ, ਤਕਰੀਬਨ 70 ਸਾਲ ਦੀ ਇਹਨਾਂ ਦੀ ਉਮਰ, ਲੇਕਿਨ ਮਹਾਰਾਜ ਦੇ ਦਰਬਾਰ ਆਏ ਨੇ, ਗੁਰੂ ਘਰ ਆਏ ਨੇ ਨਤਮਸਤਕ ਹੋਣ ਦੇ ਲਈ ਤੇ ਨਾਲ ਉਹਨਾਂ ਦੇ ਸਿੰਘ ਸਾਹਿਬ ਵੀ ਜਿਹੜੇ ਨੇ ਉਹ ਹਾਜ਼ਰ ਨੇ। ਸੋ ਹੋਲੇ ਮਹੱਲੇ ਦੀ ਵਿਸ਼ੇਸ਼ਤਾ ਦੀ ਜੇਕਰ ਗੱਲ ਕੀਤੀ ਜਾਏ ਤਾਂ ਦਸਮ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਦੇ ਟਾਈਮ ਉਸ ਮੌਕੇ ਤੇ ਛੋਟੇ ਛੋਟੇ ਜੰਗੀ ਅਭਿਆਸ ਕਰਾਏ ਜਾਂਦੇ ਸੀ ਤਾਂ ਜੋ ਜਿਹੜਾ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਲੜਨ ਦੇ ਲਈ ਜਿਹੜਾ ਜ਼ਰੂਰ ਭੇਜਿਆ ਜਾਵੇ। ਆਹ ਦੇਖ ਸਕਦੇ ਹੋ ਤੁਸੀਂ, ਇੱਕ ਛੋਟਾ ਬੱਚਾ ਹੱਥ ਤੇ ਖੰਡਾ ਜਿਹੜਾ ਉਹ ਬਣਵਾਇਆ ਹੋਇਆ। ਸੋ ਇਹ ਜਿਹੜੇ ਰੰਗ ਨੇ ਇਹ ਹੋਲੇ ਮਹੱਲੇ ਦੇ ਰੰਗ ਨੇ। ਸੋ ਪਵਿੱਤ, ਆਪਾਂ ਅੱਗੇ ਵੀ ਜਿਹੜੀਆਂ ਤਸਵੀਰਾਂ ਉਹ ਜ਼ਰੂਰ ਦਿਖਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਅੱਗੇ ਵੀ ਦੀਆਂ ਜਿਹੜੀਆਂ ਤਸਵੀਰਾਂ ਦਿਖਾਈਆਂ ਜਾਣ ਕਿ ਕਿਸ ਕਦਰ ਜਿਹੜਾ ਇਹ ਓਪਨਿੰਗ ਪੁਆਇੰਟ ਹੈ, ਜਿਹੜਾ ਇਹ ਸਟਾਰਟਿੰਗ ਹੈ, ਉਹ ਸਜਾਇਆ ਹੋਇਆ। ਦੇਖੋ, ਮਤਲਬ ਹੋਲੇ ਦੇ ਰੰਗ ਦੀ ਜਿਹੜੀ ਹੈ ਸ਼ੁਰੂਆਤ ਇੱਥੋਂ ਹੀ ਵਧੀਆ ਤਰੀਕੇ ਦੇ ਨਾਲ ਇੱਕ ਵਧੀਆ ਇੱਕ ਪੋਜ਼ਿਟਿਵ ਐਨਰਜੀ ਦੇ ਤੌਰ ਤੇ ਆਪਾਂ ਜ਼ਰੂਰ ਦੇਖ ਸਕਦੇ ਹਾਂ। ਹਾਲਾਂਕਿ ਪੁਲਿਸ ਦੇ ਜੇਕਰ ਗੱਲ ਕੀਤੀ ਜਾਏ ਤਾਂ ਉਹ ਵੀ ਪੁਖਤਾ ਪ੍ਰਬੰਧ ਪ੍ਰੋਪਰ ਤਰੀਕੇ ਨਾਲ ਕੀਤੇ ਹੋਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕਿ ਪਹਿਲਾਂ ਤੋਂ ਹੀ ਇਸ ਚੀਜ਼ ਨੂੰ ਲੈ ਕੇ ਤਿਆਰੀਆਂ ਜ਼ਰੂਰ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਤੇ ਜਥੇਦਾਰ ਸਾਹਿਬ ਵੀ ਆਏ, ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਆਏ। ਸੋ ਪਵਿੱਤ, ਤੁਸੀਂ ਰੰਗ ਦੇਖੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿੱਥੇ ਚੁੰਨੀਆਂ ਦੇ ਨਾਲ ਜਾਂ ਫਿਰ ਇੱਕ ਟੈਂਟ ਵਧੀਆ ਤਰੀਕੇ ਨਾਲ ਸਜਾਇਆ ਹੋਇਆ, ਤਾਂ ਇੱਕ ਆਪਣੇ ਆਪ ਦੇ ਵਿੱਚ ਇੱਕ ਮਨਮੋਹਕ ਹੈ ਜਿਹੜਾ ਉਹ ਦ੍ਰਿਸ਼ ਉਹ ਬਣਦਾ ਹੋਇਆ ਨਜ਼ਰ ਆ ਰਿਹਾ।
ਜੀ ਬਿਲਕੁਲ ਗੁਰਪ੍ਰੀਤ, ਦੇਖੋ ਵੱਖ-ਵੱਖ ਰੰਗਾਂ ਦੇ ਨਾਲ ਹੀ ਖੁਸ਼ੀ ਦਾ ਇਜ਼ਹਾਰ ਜਿਹੜਾ ਉਹ ਹੋ ਜਾਂਦਾ ਹੈ। ਤੇ ਹੋਲੀ ਦਾ ਅਗਰ ਅਸੀਂ ਤਿਉਹਾਰ ਦੀ ਗੱਲ ਕਰੀਏ ਤਾਂ ਹੋਲੀ ਦੇ ਤਿਉਹਾਰ ਹੀ ਕਿਹਾ ਜਾਂਦਾ, ਰੰਗਾਂ ਦਾ ਤਿਉਹਾਰ ਕਿਹਾ ਜਾਂਦਾ ਹੈ। ਤੇ ਇਨ 3 ਦਿਨਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ, ਜੇਕਰ ਅਸੀਂ ਇਤਿਹਾਸ ਦੀ ਗੱਲ ਕਰੀਏ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜੋ 10ਵੇਂ ਗੁਰੂ ਸੀਗੇ ਸਿੱਖਾਂ ਦੇ, ਉਹਨਾਂ ਨੇ ਇਸ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ ਆਪਣੇ ਜੋ ਨਿਹੰਗ ਸਿੰਘ ਨੇ ਉਹਨਾਂ ਨੂੰ ਸ਼ਸਤਰ ਵਿੱਦਿਆ ਦੇਣ ਦੇ ਲਈ।
ਬਿਲਕੁਲ ਬਿਲਕੁਲ, ਮੁਹੱਲਾ ਸਜਾਇਆ ਜਾਂਦਾ ਸੀ ਉਸ ਮੌਕੇ।
ਤੇ ਉਹ ਮੁਹੱਲਾ ਸਜਾਇਆ ਜਾਂਦਾ ਸੀ। ਜੀ ਬਿਲਕੁਲ, ਤੇ ਉਸੇ ਇਤਿਹਾਸ ਦੇ ਨਾਲ ਜੋ ਚੀਜ਼ਾਂ ਸ਼ੁਰੂ ਹੋਈਆਂ ਸੀ, ਅੱਜ ਵੀ ਬਹੁਤ ਹੀ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਉਸ ਚੀਜ਼ ਨੂੰ ਜੋ ਸਿੱਖ ਸੰਗਤ ਹੈ ਉਹਨੇ ਬਰਕਰਾਰ ਰੱਖਿਆ ਹੋਇਆ ਹੈ ਤੇ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ ਉਹ ਕਰਦੇ ਜਾ ਰਹੇ ਨੇ ਲਗਾਤਾਰ।
ਸੋ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਹ ਜਿਹੜੀ ਸਾਰੀ ਚੀਜ਼ ਹੈ ਇਤਿਹਾਸ ਨੂੰ ਨੌਜਵਾਨਾਂ ਦੇ ਨਾਲ ਕਿਵੇਂ ਜੋੜ ਕੇ ਰੱਖਣਾ, ਇਹ ਵੀ ਇੱਕ ਐਸਜੀਪੀਸੀ ਭਾਵੇਂ ਸੰਸਥਾ ਦੀ ਗੱਲਬਾਤ ਕਰ ਲਈ ਜਾਏ ਉਹਨਾਂ ਦੇ ਲਈ ਇੱਕ ਇੰਪੋਰਟੈਂਟ ਚੀਜ਼ ਹੈ, ਜਾਂ ਫਿਰ ਯੂਥ ਨੇ ਜਿਹੜੇ ਯੰਗਸਟਰ ਨੇ ਉਹਨਾਂ ਨੂੰ ਵੀ ਇਸ ਮੌਕੇ ਤੇ ਜਿਹੜਾ ਜ਼ਰੂਰ ਇਹ ਸਮਝਣਾ ਚਾਹੀਦਾ ਕਿ ਹੋਲੇ ਮਹੱਲੇ ਮੌਕੇ ਤੇ ਕੋਈ ਵੀ ਅਜਿਹੀ ਚੀਜ਼ ਨਾ ਹੋਵੇ ਜੋ ਕਿ ਹੁੱਲੜਬਾਜ਼ੀ ਤਹਿਤ ਹੋਵੇ, ਕਿਉਂਕਿ ਪਿਛਲੀ ਵਾਰੀ ਕਾਫੀ ਕੁਝ ਇਹੋ ਜਿਹੀਆਂ ਤਸਵੀਰਾਂ ਵੀ ਦੇਖੀਆਂ ਗਈਆਂ ਸਨ। ਲੇਕਿਨ ਜਿਹੜੇ ਨੌਜਵਾਨ ਨੇ, ਭਾਵੇਂ ਐਸਜੀਪੀਸੀ ਦੀ ਗੱਲਬਾਤ ਕੀਤੀ ਜਾਏ, ਭਾਵੇਂ ਪੁਲਿਸ ਪ੍ਰਸ਼ਾਸਨ ਦੀ ਗੱਲਬਾਤ ਕੀਤੀ ਜਾਏ, ਉਹਨਾਂ ਦੁਆਰਾ ਜਿਹੜਾ ਪੁਖਤਾ ਇੰਤਜ਼ਾਮ ਨੇ ਉਹ ਇੱਥੇ ਜ਼ਰੂਰ ਕੀਤੇ ਹੋਏ ਨੇ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਪਾ ਰਹੇ ਹੋ ਕਿ ਹੋਲੇ ਮਹੱਲੇ ਦੇ ਰੰਗ ਜਿਨ੍ਹਾਂ ਦੇ ਮੱਦੇਨਜ਼ਰ ਇਹ ਠਾਠਾ ਮਾਰਦਾ ਇਕੱਠ ਤੁਸੀਂ ਇਸ ਗੱਲ ਦੀ ਗਵਾਹੀ ਭਰ ਰਿਹਾ ਕਿ ਦੂਰੋਂ ਦੂਰੋਂ ਸੰਗਤ ਹੈ ਜਿਹੜੀ ਉਹ ਇੱਥੇ ਪਹੁੰਚੀ ਹੋਈ ਹੈ।
ਜੀ ਬਿਲਕੁਲ ਗੁਰਪ੍ਰੀਤ, ਤੇ ਇੱਕ ਜੋ ਸਭ ਤੋਂ ਸੋਹਣੀ ਚੀਜ਼ ਇਹਨਾਂ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ, ਨਾ ਕਿ ਸਿਰਫ ਵੱਡੇ ਬਜ਼ੁਰਗ ਇੱਥੇ ਪਹੁੰਚ ਰਹੇ ਨੇ, ਬਲਕਿ ਨੌਜਵਾਨ ਪੀੜ੍ਹੀ ਜਿਨ੍ਹਾਂ ਦੇ ਉੱਪਰ ਅਸੀਂ ਕਹਿ ਸਕਦੇ ਹਾਂ ਕਿ ਭਵਿੱਖ ਜਿਨ੍ਹਾਂ ਦੇ ਉੱਪਰ ਡਿਪੈਂਡ ਕਰਦਾ, ਉਹ ਪੀੜ੍ਹੀ ਵੀ ਬਹੁਤ ਹੀ ਉਤਸ਼ਾਹ ਦੇ ਨਾਲ, ਬਹੁਤ ਹੀ ਅਸੀਂ ਕਹਿ ਸਕਦੇ ਹਾਂ ਆਪਣੇ ਧਰਮ ਨੂੰ ਅੱਗੇ ਰੱਖਦੇ ਹੋਏ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਿਹੜਾ ਨੇ ਉਹ ਪਹੁੰਚ ਰਹੇ ਨੇ।
ਸੋ ਬਿਲਕੁਲ ਇਹ 3 ਦਿਨ ਦਾ ਜਿਹੜਾ ਸਮਾਗਮ ਹੈ ਪਵੇ ਤੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਮਾਗਮ ਹੈ, ਕਿਉਂਕਿ ਅੱਜ ਹੁਣ ਜਿਹੜੀ ਆਰੰਭਤਾ ਹੋ ਰਹੀ ਹੈ ਅਖੰਡ ਪਾਠ ਸਾਹਿਬ ਦੀ ਤਾਂ ਉਹ 26 ਤਰੀਕ ਨੂੰ ਭੋਗ ਪਾਏ ਜਾਣਗੇ, ਹੋਲੇ ਮਹੱਲੇ ਵਾਲੇ ਦਿਨ ਭੋਗ ਪਾਏ ਜਾਣਗੇ। ਤਾਂ ਉਸ ਮੌਕੇ ਤੇ ਜਦੋਂ ਜਾਹੋ ਜਲਾਲ ਦੇ ਨਾਲ ਮਹੱਲਾ ਕੱਢਿਆ ਜਾਏਗਾ ਉਹ ਆਪਣੇ ਆਪ ਦੇ ਵਿੱਚ ਮਨਮੋਹਕ ਤਸਵੀਰਾਂ ਨੇ ਜਿਹੜੀਆਂ ਉਹ ਕਾਫੀ ਮਾਇਨੇ ਰੱਖਦੀਆਂ ਨੇ। ਹਾਲਾਂਕਿ ਇਹ ਜਿਹੜੀਆਂ ਹੁਣ ਇਕੱਠ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਸੰਗਤ ਦਾ ਠਾਠਾ ਮਾਰਦਾ ਇਕੱਠ ਮਹਾਰਾਜ ਦਾ ਜਾਪ ਕਰਦੇ ਹੋਏ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਸੋ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਵੀ ਜਿਹੜੇ ਨੇ ਉਹ ਦਰਸ਼ਨ ਜ਼ਰੂਰ ਕਰਵਾਵਾਂਗੇ, ਕਿਉਂਕਿ ਦਰਬਾਰ ਸਾਹਿਬ ਦੇ ਜਿਹੜੀ ਫੁੱਲਾਂ ਦੀ ਸਜਾਵਟ ਹੈ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਮਨਮੋਹਕ ਹੈ, ਜਿਹੜੀ ਉਹ ਸਜਾਈ ਹੋਈ ਹੈ, ਕੀਤੀ ਹੋਈ ਹੈ। ਸੋ ਇਹ ਫੁੱਲਾਂ ਦਾ ਜਿਹੜਾ ਦ੍ਰਿਸ਼ ਹੈ ਜਾਂ ਫਿਰ ਕਹਿ ਲਈਏ ਕਿ ਦਰਬਾਰ ਸਾਹਿਬ ਦੇ ਬਾਹਰ ਦੀ ਤਸਵੀਰ, ਭਾਵੇਂ ਇੱਥੇ ਲੰਗਰ ਵੀ ਵੱਖਰੇ ਵੱਖਰੇ ਲਾਏ ਹੋਏ ਨੇ, ਖੂਨਦਾਨ ਕੈਂਪ ਵੀ ਨੇ ਜਿਹੜੇ ਉਹ ਵੀ ਲਗਾਏ ਗਏ ਨੇ। ਹਾਂ, ਹਾਲਾਂਕਿ ਇੱਥੇ ਹੋਰ ਵੀ ਲੋਕਾਂ ਨਾਲ ਆਪਾਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਪੁਖਤਾ ਪ੍ਰਬੰਧਾਂ ਦੀ ਗੱਲਬਾਤ ਕੀਤੀ ਜਾਏ ਤਾਂ ਪੁਲਿਸ ਦੇ ਵੀ ਪੁਖਤਾ ਪ੍ਰਬੰਧ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਜਿਹੜੇ ਨੇ ਉਹ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਹੁਣ ਦਰਬਾਰ ਸਾਹਿਬ ਦੇ ਬਾਹਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦੇਖ ਪਾ ਰਹੇ ਹੋ ਕਿ ਜਿਸੇ ਮੱਦੇਨਜ਼ਰ ਜਿਹੜੀ ਸੰਗਤ ਹੈ ਉਹ ਇੱਥੇ ਦੂਰੋਂ ਦੂਰੋਂ ਪਹੁੰਚ ਰਹੀ ਹੈ ਤੇ ਗੁਰੂ ਘਰ ਨਤਮਸਤਕ ਹੋ ਰਹੀ ਹੈ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਰਿਹਾ ਹੈ। ਇਸੇ ਤਹਿਤ ਤੁਹਾਨੂੰ ਲਗਾਤਾਰ ਅਸੀਂ ਹੋਲੇ ਮਹੱਲੇ ਦੇ ਜਿਹੜੇ ਵੱਖਰੇ ਵੱਖਰੇ ਰੰਗ ਆ ਉਹ ਜ਼ਰੂਰ ਦਿਖਾਵਾਂਗੇ, ਕਿਉਂਕਿ ਉਹਨਾਂ ਦੇ ਰੰਗਾਂ ਦੇ ਮੱਦੇਨਜ਼ਰ ਇੱਕ ਖਾਲਸਾਈ ਜਾਓ ਜਲਾਲ ਦੇ ਨਾਲ ਮੁਹੱਲਾ ਵੀ ਸਜਾਇਆ ਜਾਏਗਾ। ਕੈਮਰਾਮੈਨ ਤੇਜਿੰਦਰ ਦੇ ਨਾਲ ਗੁਰਪ੍ਰੀਤ ਸਿੰਘ, ਜ਼ੀ ਮੀਡੀਆ, ਸ਼੍ਰੀ ਅਨੰਦਪੁਰ ਸਾਹਿਬ।
ਤਾਂ ਸ੍ਰੀ ਅਨੰਦਪੁਰ ਸਾਹਿਬ ਤੋਂ Live ਤਸਵੀਰਾਂ Zee Punjab Haryana Himachal ਦੇ ਤੁਸੀਂ ਸਿੱਧੀਆਂ ਦੇਖ ਸਕਦੇ ਹੋ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ। Live ਤਸਵੀਰਾਂ ਤੁਹਾਨੂੰ ਖਾਲਸੇ ਦੀ ਧਰਤੀ ਤੋਂ ਦਿਖਾ ਰਹੇ ਹਾਂ। ਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਵੇਗੀ 26 ਮਾਰਚ ਨੂੰ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਾਲਸੇ ਦੀ ਧਰਤੀ ਤੋਂ, ਸਿੱਧੀਆਂ ਤਸਵੀਰਾਂ Zee Punjab Haryana Himachal ਤੇ ਤੁਹਾਨੂੰ ਦਿਖਾ ਰਹੇ ਹਾਂ। ਘਰ ਬੈਠੇ ਉਹਨਾਂ ਦਰਸ਼ਕਾਂ ਨੂੰ ਦਰਸ਼ਨ ਕਰਾਉਣ ਦੀ ਅਸੀਂ ਕੋਸ਼ਿਸ਼ ਲਗਾਤਾਰ ਕਰ ਰਹੇ ਹਾਂ ਜਿਨ੍ਹਾਂ ਤੋਂ ਕਿਸੇ ਕਾਰਨਾਂ ਕਰਕੇ ਨਹੀਂ ਪਹੁੰਚਿਆ ਜਾ ਸਕਿਆ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚਣੀਆਂ ਨੇ। ਸਵੇਰ ਤੋਂ ਹੀ ਸੰਗਤ ਦੀ ਆਮਦ ਇੱਥੇ ਸ਼ੁਰੂ ਹੋ ਚੁੱਕੀ ਹੈ। ਤਾਂ 26 ਮਾਰਚ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਰੰਗ ਬਰੰਗੇ ਫੁੱਲਾਂ ਦੇ ਨਾਲ ਇੱਥੇ ਸਾਜੋ ਸਜਾਵਟ ਗੁਰਦੁਆਰਾ ਸਾਹਿਬ ਦੀ ਕੀਤੀ ਗਈ ਹੈ। ਦਰਬਾਰ ਸਾਹਿਬ ਨੂੰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸਜਾਇਆ ਗਿਆ, ਫੁੱਲਾਂ ਦੇ ਨਾਲ ਅਤੇ ਇੱਤਰ ਦੀ ਖੁਸ਼ਬੂ ਦੇ ਨਾਲ ਦਰਬਾਰ ਸਾਹਿਬ ਇੱਥੇ ਮਹਿਕਿਆ ਜ਼ਰੂਰ ਹੋਵੇਗਾ। ਤਾਂ ਵੱਖ-ਵੱਖ ਥਾਵਾਂ ਤੋਂ ਸੰਗਤਾਂ ਇੱਥੇ ਸਵੇਰ ਤੋਂ ਹੀ ਗੁਰੂ ਘਰ ਦੇ ਦਰਸ਼ਨਾਂ ਦੇ ਲਈ ਆਉਣੀਆਂ ਸ਼ੁਰੂ ਹੋਈਆਂ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ, ਕੀ ਪੁਖਤਾ ਇੰਤਜ਼ਾਮ ਇੱਥੇ ਸੁਰੱਖਿਆ ਨੂੰ ਲੈ ਕੇ ਕੀਤੇ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਸਿੱਧੀਆਂ ਤਸਵੀਰਾਂ Zee Punjab Haryana Himachal ਤੇ ਤੁਸੀਂ ਵੇਖ ਸਕਦੇ ਹੋ। ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਤੋਂ Live ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਨਾਨਕ ਲਾਲੋ ਲਾਲ ਹੈ ਸੱਦੇ ਰੰਦਾ ਸਭ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ।